ਤੀਰਥ ਨਹਾਵਣ ਜਾਓ, ਤੀਰਥ ਨਾਮ ਅਸੀਂ ਚੁੱਭਾ ਮਾਰਦੇ ਤੇ ਕਹਿੰਦੇ ਗੁਰਮੁਖਾ ਆ ਮੇਰਾ ਪਰਸ ਨਾ ਡਿੱਗ ਪਏ, ਬੜੂਏ ਦਾ ਖਿਆਲ ਰੱਖੀ। ਇਸ਼ਨਾਨ ਹੋ ਰਿਹਾ। ਇਸ਼ਨਾਨ ਕਰਦਿਆਂ ਸਾਡੀ ਬਿਰਤੀ ਬਿਲਕੁਲ ਗੁਰੂ ਵਾਲੇ ਪਾਸੇ ਹੋਵੇ। ਔਰ ਮੈਂ ਆਮ ਇਹ ਬੋਲਦਾ ਰਹਿਣਾ, ਦੁਨੀਆ ਦੇ ਕਿਸੇ ਪੈਗੰਬਰ ਨੇ ਇੰਨੀ ਗਰੰਟੀ ਨਹੀਂ ਦਿੱਤੀ ਜਿੰਨੀ ਗੁਰੂ ਗੋਬਿੰਦ ਸਿੰਘ ਨੇ ਦਿੱਤੀ ਹੈ। ਕਹਿੰਦੇ ਏਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਸ ਕੀ ਬੀਚ ਨਾ ਆਇਓ। ਸਾਰੀ ਜ਼ਿੰਦਗੀ ਵਿੱਚ ਕਿਤੇ ਇੱਕ ਛਿਨ ਵੀ ਮਨ ਜੁੜ ਜਾਏ ਤੇ ਤੇਰੀ ਚੁਰਾਸੀ ਕੱਟੀ ਜਾਏ, ਆਪਾਂ ਤੇ ਛਿਨ ਆਉਣ ਹੀ ਨਹੀਂ ਦਿੰਦੇ। ਇਹਨਾਂ ਨੇ ਆਖਿਆ ਕੋਈ ਨਹਾਵੇ ਤੀਰਥ, ਕੋਈ ਹਜ ਜਾਏ, ਕੋਈ ਕਰੇ ਪੂਜਾ, ਕੋਈ ਸਿਰ ਨਿਵਾਏ, ਕੋਈ ਪੜ੍ਹੇ ਵੇਦ, ਕੋਈ ਕਤੇਬ। ਨਾ ਵੇਦ ਮਾੜੇ ਨਾ ਕਤੇਬਾਂ ਮਾੜੀਆਂ, ਪਰ ਨਾਲ ਇੱਕ ਥਾਂ ਤੇ ਇਹ ਵੀ ਪੰਕਤੀ ਆਉਂਦੀ ਹੈ, ਵੇਦ ਕਤੇਬ ਇਫਤਰਾ ਭਾਈ, ਦਿਲ ਕਾ ਫਿਕਰ ਨਾ ਜਾਏ, ਹੁਕਦਮ ਕਰਾਰੀ ਜੋ ਕਰੋ, ਹਾਜ਼ਰ ਹਜ਼ੂਰ ਖੁਦਾਏ। ਬਾਣੀ ਦੀ ਤੁਸੀਂ ਕਹੋਗੇ ਫਿਰ ਵਿਗਿਆਨੀ ਜੀ ਇਹ ਤੁਸੀਂ ਗੱਲ ਕਹੀ ਜਾਂਦੇ ਜੇ ਵੇਦ ਠੀਕ ਨੇ ਤੇ ਫਿਰ ਬਾਣੀ ਦੀ ਲੋੜ ਕੀ ਸੀ? ਇਹਦਾ ਜਵਾਬ ਵੀ ਗੁਰਬਾਣੀ 'ਚ ਹੈ। ਕਹਿੰਦੇ ਜੈਸੇ ਧਰਤੀ ਉੱਪਰ ਮੇਘਲਾ ਬਰਸਤ ਹੈ, ਕਿਆ ਧਰਤੀ ਮੱਧੇ ਪਾਣੀ ਨਹੀਂ? ਜਿਹੜੇ ਬੰਦੇ ਕਹਿੰਦੇ ਨੇ, ਮੈਂ ਹੁਣੇ ਗੱਲ ਕੀਤੀ ਹੈ ਵੀ ਵੇਦ, ਕੋਈ ਵੇਦ ਪੜ੍ਹੇ ਤੇ ਕੋਈ ਕਿਤਾਬਾਂ ਪੜ੍ਹੇ ਤੇ ਸ਼ੰਕਾਵਾਦੀ ਸਵਾਲ ਕਰਦਾ, ਹਿੰਦੂ ਭਰਾ ਸਵਾਲ ਕਰਦਾ ਵੀ ਗਿਆਨੀ ਜੀ ਫਿਰ ਗੁਰਬਾਣੀ ਦੀ ਲੋੜ ਕੀ ਹੈ, ਐਵੇਂ ਤੁਸੀਂ ਗੁਰਬਾਣੀ ਪੜ੍ਹੀ ਜਾਂਦੇ, ਵੇਦ ਪੜ੍ਹਿਆ ਕਰੋ, ਇਹ ਇੱਥੇ ਆਇਆ ਕਰੋ। ਇਹਦਾ ਜਵਾਬ ਇਹ ਹੈ, ਮੈਂ ਹੁਣੇ ਪੰਕਤੀ ਪੜ੍ਹੀ ਹੈ, ਜੈਸੇ ਧਰਤੀ ਉੱਪਰ ਮੇਘਲਾ ਬਰਸਤ ਹੈ, ਕਿਆ ਧਰਤੀ ਮੱਧੇ ਪਾਣੀ ਨਹੀਂ? ਬਾਣੀ ਦਾ ਤੇ ਵੇਦਾਂ ਦਾ ਫਰਕ ਇਹ ਹੈ, ਸਾਰੀ ਧਰਤੀ ਦੇ ਥੱਲੇ ਪਾਣੀ ਹੈ, ਲੇਕਿਨ ਕਦੇ ਆਪਾਂ ਆਖਿਆ ਵੀ ਰੱਬਾ ਮੀਂਹ ਨਾ ਪਾ? ਮੀਂਹ ਦਾ ਤੇ ਧਰਤੀ ਦੇ ਪਾਣੀ ਦਾ ਫਰਕ ਹੈ ਵੀ ਧਰਤੀ ਦੇ ਥਾਂ ਤੇ ਕਿਤੇ ਪਾਣੀ ਖਾਰਾ ਹੈ, ਕਿਤੇ ਤੇਲੀਆ ਹੈ, ਕਿਤੇ ਕੌੜਾ ਹੈ, ਲੇਕਿਨ ਮੀਂਹ ਦਾ ਪਾਣੀ ਨਾ ਖਾਰਾ ਨਾ ਕੌੜਾ ਤੇ ਨਾ ਤੇਲੀਆ, ਕੋਈ ਔਗਣ ਨਹੀਂ। ਇਸੇ ਤਰ੍ਹਾਂ ਵੇਦਾਂ ਦੇ ਵਿੱਚ ਤੁਹਾਨੂੰ ਅੱਲਾ ਨਹੀਂ ਲੱਭਦਾ, ਕੁਰਾਨ ਦੇ ਵਿੱਚ ਤੁਹਾਨੂੰ ਰਾਮ ਨਹੀਂ ਲੱਭਦਾ, ਪਰ ਇਹ ਜਿਹੜਾ ਨਾ ਇਹ ਸਾਰਿਆਂ ਤੇ ਮੀਂਹ ਪੈਂਦਾ, ਇਹਦੇ ਵਿੱਚ ਖਾਰਾ ਪਾਣੀ ਨਹੀਂ। ਬਾਣੀ ਦੀ ਸੁਪਰਮੇਸੀ ਇਹ ਜੇ ਇਹ ਆ ਵੀ ਤੂੰ ਸ਼ੂਦਰ ਹੈ ਤੇ ਤੈਨੂੰ ਕੀ ਹੱਕ ਹੈ, ਲੈਂਦਾ ਤਾਂ ਰੱਬ ਦਾ ਨਾਂ ਹੀ ਹੈ ਨਾ। ਲੇਕਿਨ ਜਿਹੜੀ ਇਹ ਬਾਣੀ ਹੈ ਨਾ, ਇਹ ਹੈ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ, ਜਿੱਥੇ ਨੀਚ ਸਮਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ। ਇਹ ਤਾਂ ਨੀਵਿਆਂ ਤੋਂ ਨੀਵਿਆਂ ਨੂੰ ਮਾਣ ਦਿੰਦੀ ਹੈ। ਫਿਰ ਮੈਂ ਗੱਲ ਪਹਿਲਾਂ ਕੀਤੀ ਹੈ, example is better than precept, ਲੋਕਾਂ ਨੂੰ ਕਹਿੰਦੇ ਪਰ ਪ੍ਰੈਕਟੀਕਲ ਨਹੀਂ ਕੀਤਾ। ਧੰਨ ਗੁਰੂ ਨਾਨਕ ਪਾਤਸ਼ਾਹ ਨੇ ਸਾਰਿਆਂ ਤੋਂ ਪਹਿਲਾਂ ਗਰੀਬਾਂ ਦਾ ਲੜਕਾ ਲੱਖੋ ਤੇ ਬਾਦਰਾ, ਬਾਦਰਾ ਪਿਓ ਦਾ ਨਾਮ ਹੈ, ਲੱਖੋ ਮਾਂ ਦਾ ਨਾਮ ਹੈ, ਉਹਦੇ ਛੇ ਬੱਚੇ ਮਰ ਗਏ, ਸਤਵਾਂ ਜੰਮਿਆ ਤੇ ਆਵਾਜ਼ ਮਾਰੀ ਵੇ ਮਰ ਜਾਣਿਆ। ਬਾਬੇ ਨਾਨਕ ਤੋਂ ਦਸ ਸਾਲ ਵੱਡਾ ਸੀ ਭਾਈ ਮਰਦਾਨਾ। ਜਦੋਂ ਮਰ ਜਾਣਾ ਆਖਿਆ ਨਾ, ਤੇ ਆਪਾਂ ਜਾਪ ਸਾਹਿਬ ਪੜ੍ਹਦੇ ਹਾਂ, ਕਰਨਾਲੇ ਹੈ ਅਰ ਘਾਲੇ ਹੈ। ਕਰਨਾਲੇ ਤੋਂ ਭਾਵ ਰਹਿਮ ਦਾ ਘਰ, ਇਹ ਦੋ ਸ਼ਬਦਾਂ ਦਾ ਕੰਬੀਨੇਸ਼ਨ ਹੈ। ਕਰਨ ਤੋਂ ਭਾਵ ਦਾ ਢਲ ਜਾਣਾ, ਦਇਆ ਜਾਣੀ, ਆਲੇ ਦਾ ਭਾਵ ਦਾ ਘਰ, ਦਇਆ ਦਾ ਘਰ ਹੈ। ਇਹਨੇ ਆਖਿਆ ਮਾਂ ਲੱਖੋ, ਇਹਨੂੰ ਇਹ ਨਾ ਕਹਿ ਮਰ ਜਾਣ ਵਾਲੇ ਮਰ ਗਏ, ਇਹ ਮਰਦਾਨਾ, ਇਹ ਮਰਦਾਨਾ ਮਰਦ ਹੈ। ਰਹਿੰਦੀ ਦੁਨੀਆ ਤਾਂ ਲੋਕੀ ਮਰਦਾਨੇ ਨੂੰ ਚੇਤੇ ਕਰਨਗੇ ਤੇ ਉਹਨੂੰ ਭਾਈ ਆਖਿਆ।
ਆਪਾਂ ਤਾਂ ਆਪਣੇ ਭਰਾ ਨੂੰ ਭਰਾ ਨਾ ਕਹਿੰਦੇ। ਇਹ ਬਾਬਾ ਨਾਨਕ ਹੈ ਜਿਹੜਾ ਮਰਦਾਨੇ ਨੂੰ ਕਹਿੰਦਾ ਭਾਈ ਮਰਦਾਨਾ, ਇਹ ਮੇਰਾ ਭਰਾ ਹੈ, ਭਾਈ ਬਾਲਾ। ਔਰ ਸਾਡੇ ਸਿੱਖ ਪੰਥ ਵਿੱਚ ਇਹ ਪਰੰਪਰਾ ਚੱਲੀ ਹੈ, ਭਾਈ ਗੁਰਦਾਸ, ਭਾਈ ਮਰਦਾਨਾ, ਭਾਈ ਬਾਲਾ, ਭਾਈ ਮਨੀ ਸਿੰਘ। ਸਾਡੇ ਗੁਰੂ ਨੇ ਪੈਰਾਂ ਦੀ ਜੁੱਤੀ ਨਹੀਂ ਬਣਾਇਆ, ਉਹਨਾਂ ਨੂੰ ਭਰਾ ਕਰਕੇ ਸਨਮਾਨਿਤ ਕੀਤਾ ਹੈ। ਇਹ ਗੁਰੂ ਨਾਨਕ ਦੇ ਘਰ ਦੀ ਵੱਡੀ ਵਡਿਆਈ ਹੈ। ਇਸ ਬਾਣੀ ਵਿੱਚ ਬਾਬਾ ਭੀਖਣ ਮੁਸਲਮਾਨ ਹੈ, ਬਾਬਾ ਜੈਦੇਵ ਬ੍ਰਾਹਮਣ ਹੈ, ਬਾਬਾ ਫਰੀਦ ਇਸਲਾਮ ਦਾ ਪਰਪੱਕ ਮਹਾਂਪੁਰਖ ਹੈ। ਲੇਕਿਨ ਜਦੋਂ ਅਸੀਂ ਮੱਥਾ ਟੇਕਦੇ ਹਾਂ, ਉਦੋਂ ਇਹ ਨਹੀਂ ਕਹਿੰਦੇ ਬਾਬੇ ਫਰੀਦ ਨੂੰ ਨਹੀਂ ਟੇਕਣਾ। ਜਿੰਨਾ ਚਿਰ ਬਾਬੇ ਫਰੀਦ ਨੂੰ ਮੱਥਾ ਨਾ ਟੇਕ ਲਈਏ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਤੇਰਾ ਮੱਥਾ ਹੀ ਪ੍ਰਵਾਨ ਨਹੀਂ। ਫਰੀਦ ਨੂੰ ਟੇਕਣਾ ਪਏਗਾ, ਰਵਿਦਾਸ ਨੂੰ ਟੇਕਣਾ ਪਏਗਾ। ਇਹ ਬਾਬਾ ਨਾਨਕ ਹੈ ਜਿਹਨੇ ਆਖਿਆ, ਏਕ ਪਿਤਾ ਏਕ ਕੇ ਹਮ ਬਾਰਕ, ਨਾ ਕੋ ਬੈਰੀ ਨਾ ਬੇਗਾਨਾ, ਸਗਲ ਸੰਗ ਹਮਕੋ ਬਨਾਈ। ਇਹ ਜਦੋਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਪ੍ਰਚਾਰ ਕੀਤਾ, ਬਾਬਰ ਕਿਆਂ ਕੋਲੋਂ ਜਰਿਆ ਨਾ ਗਿਆ। ਬੇਨਤੀ ਹੈ ਕਿ ਗੁਰੂ ਨਾਨਕ ਦਾ ਘਰ ਰਹਿਮ ਦਾ ਘਰ ਹੈ। ਬਾਦਸ਼ਾਹ ਦਾ ਪੁੱਤਰ ਖੁਸਰੋ, ਆਪਾਂ ਘੱਲੂਘਾਰੇ ਦੀ ਗੱਲ ਕਰ ਰਹੇ ਹਾਂ। ਬਾਦਸ਼ਾਹ ਦਾ ਪੁੱਤਰ ਖੁਸਰੋ, ਭਰਾ ਪਿਓ ਨਾਲ ਅਣਬਣ ਹੋ ਗਈ ਤੇ ਉਹਨੇ ਆਖਿਆ ਵੀ ਮੇਰੇ ਮੁਲਕ ਚੋਂ ਨਿਕਲ ਜਾ, ਵਰਨਾ ਮੈਂ ਤੇਰਾ ਘਾਣ ਬੱਚਾ ਘਾਣ ਪੀੜ ਦਿਆਂਗਾ, ਮਾਰ ਦਿਆਂਗਾ। ਇਹ ਗੁਰੂ ਨਾਨਕ ਦਾ ਘਰ ਹੈ ਜਿੱਥੇ ਕੋਈ ਵੀ ਆ ਜਾਏ, ਆਪਾਂ ਉਹਨੂੰ ਇਹ ਨਹੀਂ ਕਹਿ ਸਕਦੇ ਵੀ ਤੂੰ ਕੀ ਲੈਣ ਆਇਆ। ਆ ਮੁਸਲਮਾਨ ਭਰਾ ਈਦ ਬਕਰੀਦ ਮਨਾਉਂਦੇ, ਨਮਾਜ਼ ਪੜ੍ਹਦੇ ਨੇ ਨਾ, ਉਹ ਇਕੱਲੇ ਮੁਸਲਮਾਨ ਹੋਣਗੇ ਉੱਥੇ, ਨਾ ਕੋਈ ਹਿੰਦੂ ਤੇ ਸਿੱਖ ਉੱਥੇ ਬੈਠਾ ਨਹੀਂ ਹੁੰਦਾ। ਸਾਡੇ ਹਿੰਦੂ ਵੀਰ ਸ਼ਿਵਰਾਤਰੀ ਮਨਾਉਂਦੇ ਨੇ, ਰਾਮ ਨੌਮੀ ਆਉਂਦੀ ਹੈ, ਕ੍ਰਿਸ਼ਨ ਅਸ਼ਟਮੀ ਮਨਾਉਂਦੇ ਨੇ, ਹਿੰਦੂ ਵੀਰ ਮਨਾਉਂਦੇ, ਪਰ ਉੱਥੇ ਮੁਸਲਮਾਨ ਕੋਈ ਨਹੀਂ ਹੁੰਦਾ। ਤੇ ਜੇ ਆ ਜੇ ਤੇ ਆਂਦੇ ਵੀ ਮੁਸਲਮਾਨ ਇੱਥੇ ਆਇਆ, ਧਿਆਨ ਰੱਖਿਆ ਜੇ। ਲੇਕਿਨ ਗੁਰੂ ਨਾਨਕ ਦੇ ਘਰ ਵਿੱਚ ਗੁਰੂ ਕੀ ਪੰਗਤ ਲੱਗੀ ਹੈ, ਉੱਥੇ ਕੋਈ ਵੀ ਆ ਜੇ, ਆਪਾਂ ਇਹ ਨਹੀਂ ਕਹਿ ਸਕਦੇ ਵੀ ਤੂੰ ਇੱਥੇ ਪੰਗਤ ਪ੍ਰਸ਼ਾਦਾ ਛਕਣ ਕਿਉਂ ਆਇਆ। ਗੁਰੂ ਕੀ ਸੰਗਤ ਵਿੱਚ ਕੋਈ ਆ ਜੇ, ਆਪਾਂ ਇਹ ਨਹੀਂ ਕਹਿ ਸਕਦੇ ਵੀ ਤੂੰ ਇੱਥੇ ਕੀ ਲੈਣ ਆਇਆ ਹੈ। ਇੱਥੇ ਇਕਸਾਰਤਾ ਹੈ, ਬਰਾਬਰਤਾ ਹੈ, ਇੱਥੇ ਭਾਈਚਾਰਾ ਹੈ। ਸਾਡੇ ਦਸਮ ਬਾਪੂ ਨੇ ਆਖਿਆ, ਦਿਉਰਾ ਮਸੀਤ ਸੋਈ, ਪੂਜਾ ਔਰ ਨਮਾਜ਼ ਹੋਈ, ਮਾਨ ਸਭ ਏਕ ਕੇ ਅਨੇਕ ਕੋ ਪ੍ਰਭਾਵ ਹੈ, ਏਕੇ ਨੈਣ ਏਕੇ ਕਾਨ, ਖਾਕ ਬਾਦ ਆਦਸ਼ਾਹ ਆਪ ਕੁਰ ਲਾਓ ਹੈ। ਜਦੋਂ ਦਿਨ ਪੈਣ ਨਾ, ਪਤਾ ਨਹੀਂ ਬੰਦੇ ਨੂੰ ਕੀ ਕੀ ਕਰਨਾ ਪਏ। ਉਹ ਬਾਦਸ਼ਾਹ ਦਾ ਪੁੱਤਰ ਖੁਸਰੋ ਤਰਨ ਤਾਰਨ ਗੁਰੂ ਕੇ ਦਰਬਾਰ ਚ ਆਇਆ, ਲੰਗਰ ਚੋਂ ਪ੍ਰਸ਼ਾਦਾ ਛਕਿਆ। ਰੱਬ ਕਿਸੇ ਦੇ ਮਾੜੇ ਦਿਨ ਨਾ ਲਿਆਵੇ। ਆਪਾਂ ਆਸਾ ਦੀ ਵਾਰ ਪੜ੍ਹਦੇ ਤੇ ਸੁਣਦੇ ਹਾਂ, ਨਦਰ ਅਪੁੱਠੀ ਜੇ ਕਰੇ ਸੁਲਤਾਨਾ ਘਾਉ ਕਰਾਇਂਦਾ, ਦਰ ਮੰਗਣ ਭਿੱਖ ਨਾ ਪਾਇਂਦਾ। ਜੇ ਰੱਬ ਦੀ ਕਿਤੇ ਨਿਗਾਹ ਬਦਲ ਜਾਏ ਨਾ, ਤੇ ਬਾਦਸ਼ਾਹ ਨੂੰ ਘਾਹ ਖਾਣਾ ਪੈਂਦਾ। ਇਹ ਗੱਲ ਇਤਿਹਾਸ 'ਚ ਲਿਖੀ ਹੋਈ ਜੇ, ਤੇ ਮੈਂ ਪੜ੍ਹ ਕੇ ਹੈਰਾਨ ਵੀ ਬੜਾ ਹੁੰਨਾ ਕਿ ਸ਼ਾਹਜਹਾਨ ਬਾਦਸ਼ਾਹ ਨੇ ਆਸਾ ਦੀ ਵਾਰ ਦਾ ਪਾਠ ਸੁਣਿਆ ਧਿਆਨ ਨਾਲ। ਆਪਾਂ ਤਾਂ ਸਿੱਖਾਂ ਨੂੰ ਇਹ ਨਹੀਂ ਪਤਾ ਵੀ ਆਸਾ ਦੀ ਵਾਰ ਕਿੱਥੇ ਹੈ। ਆ ਬਹੁਤਿਆਂ ਨੂੰ ਪੁੱਛਿਆ ਨਹੀਂ ਵੀ ਆਸਾ ਦੀ ਵਾਰ ਕਿਹੜੇ ਅੰਗ ਤੇ। ਕਹਿੰਦਾ ਜੀ ਮੈਨੂੰ, ਮੈਂ ਪਾਠੀ ਥੋੜਾ, ਇਹ ਪਾਠੀ ਨੂੰ ਪੁੱਛੋ।
ਤੇ ਤੂੰ ਸਿੱਖ ਨਹੀਂ? ਸਾਨੂੰ ਇਹ ਨਹੀਂ ਪਤਾ ਵੀ ਕਿਹੜੀ ਬਾਣੀ ਕਿੱਥੇ ਹੈ ਤੇ ਕਿੰਨਾ ਕੁ ਬਾਣੀ ਨਾਲ ਪ੍ਰੇਮ ਹੈ। ਆਸਾ ਦੀ ਵਾਰ ਬਾਦਸ਼ਾਹ ਨੇ ਸੁਣੀ, ਸਿਰ ਹਿਲਾਈ ਗਿਆ, ਕਹਿਣ ਲੱਗਾ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਤੇ ਜਦੋਂ ਉਹਨੇ ਆਖਿਆ ਨਾ ਨਜ਼ਰ ਪੁੱਠੀ ਜੇ ਕਰੇ, ਤੇ ਕਹਿਣ ਲੱਗਾ ਮੀਆਂ ਮੈਂ ਨਹੀਂ ਮੰਨਦਾ, ਬਾਦਸ਼ਾਹ ਘਾਹ ਕਿਵੇਂ ਖਾਏਗਾ? ਤੇ ਬਾਣੀ ਚ ਆਪਾਂ ਵੀ ਪੜ੍ਹਦੇ, ਹਰ ਜੀਉ ਹੰਕਾਰ ਨਾ ਭਾਵਈ ਵੇਦ ਕੂੜ ਸੁਣਾਵੇ। ਮੈਂ ਇੱਕ ਆਪਣੇ ਕੋਲ ਲਫ਼ਜ਼ ਘੜਿਆ ਵੀ ਜਿਵੇਂ ਆਪਾਂ ਕਹਿੰਦੇ ਹਾਂ ਫਲਾਣੇ ਨੂੰ ਅਲਰਜੀ ਹੈ, ਰੱਬ ਨੂੰ ਵੀ ਅਲਰਜੀ ਜੇ ਮੈਂ ਨਾਲ। ਇਹ ਮੇਰਾ ਆਪਣਾ ਆਪਣਾ ਬਣਾਇਆ ਸ਼ਬਦ ਹੈ ਵੀ ਰੱਬ ਨੂੰ ਮੈਂ ਨਹੀਂ ਫਿੱਟ, ਉਹਦੇ ਅੰਦਰ ਮੈਂ ਆ ਗਈ। ਸਮਾਂ ਆਇਆ, ਉਹਦੇ ਪੁੱਤ ਨੇ ਕੈਦੀ ਕੀਤਾ ਤੇ ਜਦੋਂ ਉਹਨੂੰ ਬੰਦੀ ਬਣਾ ਕੇ ਆਗਰੇ ਨੂੰ ਭੇਜਿਆ, ਉਹਦੀਆਂ ਅੱਖਾਂ ਅੱਖਾਂ ਚੋਂ ਉਹਨੇ ਜਿਹੜੀਆਂ ਤੱਕੜਾ ਹੁੰਦਾ ਨਾ, ਹੁਣ ਤਾਂ ਨਵੀਂ ਪੀੜ੍ਹੀ ਨੂੰ ਪਤਾ ਨਹੀਂ, ਅੱਗੇ ਸਾਡੀਆਂ ਬੀਬੀਆਂ ਭੈਣਾਂ ਚਰਖਾ ਕੱਤਦੀਆਂ ਸਨ ਤੇ ਜਿਹੜਾ ਉਹ ਚਰਖੇ ਦਾ ਤੱਕੜਾ ਹੁੰਦਾ ਨਾ, ਉਹ ਤੱਕੜਾ ਗਰਮ ਕਰਕੇ ਤੇ ਸ਼ਾਹਜਹਾਨ ਦੀਆਂ ਅੱਖਾਂ 'ਚ ਫੇਰਿਆ ਗਿਆ ਤੇ ਉਹਦੀਆਂ ਅੱਖਾਂ ਵਿਚਾਰੇ ਦੀਆਂ ਖਤਮ ਹੋ ਗਈਆਂ। ਚੇਤ ਦਾ ਮਹੀਨਾ, ਹੱਥ ਵੀ ਬੱਧੇ ਨੇ, ਪੈਰ ਵੀ ਬੱਧੇ, ਤੇ ਮੁਲਾਜ਼ਮਾਂ ਨੂੰ ਕਹਿਣ ਲੱਗਾ ਮੈਨੂੰ ਭੁੱਖ ਬੜੀ ਲੱਗੀ ਹੈ ਤੇ ਆਹ ਛੋਲਿਆਂ ਦੀ ਮੈਨੂੰ ਸੁਗੰਧੀ ਆਈ ਤੇ ਮੈਨੂੰ ਚਾਰ ਪੱਤੇ ਤੋੜ ਕੇ ਦਿਓ। ਉਹ ਮੁਲਾਜ਼ਮ ਕਹਿਣ ਲੱਗੇ ਬਾਦਸ਼ਾਹ ਸਾਡੀ ਮਜਬੂਰੀ ਹੈ, ਤੇਰੇ ਪੁੱਤ ਦਾ ਹੁਕਮ ਹੈ ਵੀ ਇਹਨੂੰ ਕੁਝ ਖਾਣ ਪੀਣ ਲਈ ਦੇਣਾ ਨਹੀਂ, ਤੇ ਅਸੀਂ ਮੁਲਾਜ਼ਮ ਹਾਂ, ਸਾਨੂੰ ਉਹ ਮਾਰ ਦੇਗਾ, ਜਿਹੜਾ ਤੇਰਾ ਨਹੀਂ ਸਗਾ ਸਾਡਾ ਕੀ ਲੱਗਦਾ ਹੈ। ਉੱਥੇ ਲਿਖਿਆ ਵੀ ਸ਼ਾਹਜਹਾਨ ਬਾਦਸ਼ਾਹ ਨੇ ਗੋਡਿਆਂ ਦੇ ਪਰਨੇ ਹੋ ਕਰ ਗੁਰਮੁਖੋ ਪੱਲੀ ਖਾਧੀ ਤੇ ਕਹਿਣ ਲੱਗਾ ਬਾਬਾ ਨਾਨਕ ਤੇਰੀ ਕਲਾਮ ਸੱਚੀ ਮੈਨੂੰ ਭੁਲੇਖਾ ਪੈ ਗਿਆ, ਰੱਬ ਦੇ ਦਿਨਾਂ ਤੋਂ ਉੱਪਰ ਗਏ। ਜਦੋਂ ਤੁਰਨ ਲੱਗਾ ਨਾ ਤੇ ਉਹਨੇ ਆਖਿਆ ਵੀ ਮਹਾਰਾਜ ਮੇਰੇ ਨਾਲ ਥੋੜੇ ਜਿਹੇ ਸੇਵਾਦਾਰ ਨੌਕਰ ਚਾਕਰ ਨੇ, ਥੋੜੀ ਜਿਹੀ ਮੈਨੂੰ ਮਾਇਆ ਦੇ ਦਿਓ। ਗੁਰੂ ਅਰਜਨ ਦੇਵ ਨੇ ਉਹਨੂੰ ਪੰਜ ਹਜ਼ਾਰ ਰੁਪਇਆ ਦਿੱਤਾ। ਪੰਜ ਹਜ਼ਾਰ ਉਹ ਗੁਰਮੁਖੋ ਅੱਜ ਦੇ ਕਈ ਲੱਖਾਂ ਵਰਗਾ। ਜਹਾਂਗੀਰ ਬਾਦਸ਼ਾਹ ਨੇ ਆਪਣੀ ਕਿਤਾਬ 'ਚ ਲਿਖਿਆ ਹੈ ਜੀਵਨ ਜੀਵਨੀ ਵਿੱਚ, ਉਹਦਾ ਨਾਮ ਤੂਰਕੇ ਜਹਾਂਗੀਰੀ, ਕਹਿੰਦਾ ਇੱਕ ਅਰਜਨ ਨਾਮੇ ਹਿੰਦੂ ਫਕੀਰ ਭੋਲੇ ਭਾਲੇ ਮੁਸਲਮਾਨ ਤੇ ਹਿੰਦੂਆਂ ਨੂੰ ਗੁੰਮਰਾਹ ਕਰਕੇ ਆਪਣੀ ਝੂਠ ਦੀ ਦੁਕਾਨ ਚਲਾ ਰਿਹਾ ਤੇ ਮੇਰਾ ਜੀ ਚਾਹੁੰਦਾ ਵੀ ਮੈਂ ਉਹ ਦੁਕਾਨ ਖਤਮ ਕਰਾਂ। ਇਹ ਪ੍ਰਸੰਗ ਬੜਾ ਲੰਮਾ ਚੌੜਾ, ਪਰ ਆਪਾਂ ਵਿੱਚੋਂ ਟੂ the point ਲੈਣਾ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਤੇ ਇਹ ਐਲੀਗੇਸ਼ਨ ਲਾਇਆ। ਦਰ ਅਸਲ ਉਹਨੂੰ ਅਲਰਜੀ ਇਸ ਗੱਲ ਦੀ ਹੈ ਵੀ ਮੁਸਲਮਾਨ ਵੀ ਗੁਰਬਾਣੀ ਤੋਂ ਪ੍ਰਭਾਵਿਤ ਨੇ ਤੇ ਉਹ ਸਿੱਖ ਬਣੀ ਜਾਂਦੇ ਹਨ। ਤੇ ਹੁਣ ਦੁੱਖ ਨਾਲ ਕਹਿਣਾ ਪੈਂਦਾ, ਮੂੰਹ ਤੇ ਦਾੜ੍ਹਾ ਤੇ ਸਿਰ ਤੇ ਪੱਗ ਤੇ ਡੇਰਿਆਂ ਤੇ ਜਾਂਦੇ ਉਹ ਕਹਿੰਦੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਗੁਰੂ ਨਹੀਂ, ਤੇ ਤੁਸੀਂ ਬੰਦਿਆਂ ਨੂੰ ਹੀ ਸੁਣ ਜਾਂਦੇ ਵੀ ਬੰਦਾ ਗੁਰੂ ਹੈ। ਸਾਡੇ ਅੰਦਰ ਕਿੰਨੀ ਕੁ ਸਿੱਖੀ ਹੈ? ਜਦ ਕਿ ਅਸੀਂ ਪੜ੍ਹਦੇ ਹਾਂ, ਗੁਰੂ ਰਾਮਦਾਸ ਦੇ ਦਰ ਤੋਂ ਮੈਂ ਆਇਆ, ਗੁਰੂ ਰਾਮਦਾਸ ਤੇ ਤਾਂ ਇਤਬਾਰ ਕਰੋ। ਗੁਰੂ ਰਾਮਦਾਸ ਨੇ ਆਖਿਆ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪਰਤਾ ਗੁਰੂ ਨਿਸਤਾਰੇ। ਕਿਤੇ ਲਿਖਿਆ ਬੰਦਾ ਗੁਰੂ, ਗੁਰੂ ਹੈ ਬੰਦਾ? ਤੇ ਆਪਾਂ ਫਿਰ ਜਾ ਕੇ ਬੰਦਿਆਂ ਕੋਲ ਮੰਤਰ ਲੈਣ ਜਾਂਦੇ ਆ, ਕੰਨਾ ਮੰਨਾ ਗੁਰ, ਤੂੰ ਮੇਰਾ ਚੇਲਾ ਤੇ ਮੈਂ ਤੇਰਾ ਗੁਰ। ਮੈਂ ਪੁੱਛਿਆ ਮੰਤਰ ਜਿਹਨੂੰ ਅੰਗਰੇਜ਼ੀ ਵਿੱਚ ਕਿਹਾ trust in God and do the right, ਸਰਬ ਧਰਮੇ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਮੈਂ ਗੱਲ ਨੂੰ ਸੰਕੋਚਾਂ, ਗੁਰੂ ਪੰਚਮ ਪਾਤਸ਼ਾਹ ਸ਼ਹੀਦ ਕਰ ਦਿੱਤੇ ਗਏ। ਧੰਨ ਗੁਰੂ ਅਰਜਨ ਸੱਚੇ ਪਾਤਸ਼ਾਹ ਮਹਾਰਾਜ ਨੇ ਅਕਾਲ ਤਖਤ ਦੀ ਸਿਰਜਣਾ ਕੀਤੀ। ਦਿੱਲੀ ਦਾ ਤਖਤ ਸਾਢੇ ਤਿੰਨ ਫੁੱਟ ਉੱਚਾ ਹੈ, ਅਕਾਲ ਤਖਤ ਪੰਜ ਫੁੱਟ ਉੱਚਾ। ਇਤਿਹਾਸ ਵਿੱਚ ਲਿਖਿਆ ਜੇ ਦਸ ਦਸੰਬਰ ਨੂੰ ਦਿੱਲੀ ਵੱਲੋਂ ਇੱਕ ਆਰਡੀਨੈਂਸ ਜਾਰੀ ਹੁੰਦਾ ਕਿ ਕੋਈ ਗੈਰ ਕੌਮ ਦਾ ਬੰਦਾ ਸਿਰ ਤੇ ਪੱਗ ਨਹੀਂ ਬੰਨ੍ਹ ਸਕਦਾ, ਕੋਈ ਗੈਰ ਮੁਸਲਮਾਨ ਘੋੜੇ ਤੇ ਨਹੀਂ ਚੜ੍ਹ ਸਕਦਾ, ਕੋਈ ਗੈਰ ਮੁਸਲਮਾਨ ਹਥਿਆਰ ਨਹੀਂ ਰੱਖ ਸਕਦਾ। ਤੇ ਧੰਨ ਗੁਰੂ ਅਰਜਨ ਸੱਚੇ ਪਾਤਸ਼ਾਹ ਕਹਿਣ ਲੱਗੇ ਤੂੰ ਕਹਿੰਦਾ ਪੱਗ ਨਹੀਂ ਬੰਨ੍ਹਣ ਦੇਣੀ, ਦੋ ਬੰਨ੍ਹਣ ਲੱਗਾ ਈ। ਜਿਹੜੇ ਆਪਾਂ ਅੰਮ੍ਰਿਤਧਾਰੀ ਸਿੰਘ ਦੋ ਦਸਤਾਰਾਂ ਸਜਾਉਣੇ ਆ ਨਾ, ਇਹ ਅਕਾਲ ਤਖਤ ਦੇ ਹੁਕਮ ਦੀ ਪਾਲਣਾ, ਗੁਰੂ ਅਰਜਨ ਸੱਚੇ ਪਾਤਸ਼ਾਹ ਦੇ ਹੁਕਮ ਦੀ ਪਾਲਣਾ ਹੈ। ਇਹ ਸਾਡਾ ਫੈਸ਼ਨ ਨਹੀਂ।
ਤੂੰ ਕਹਿੰਦਾ ਵੀ ਸ਼ਸਤਰ ਨਹੀਂ ਪਹਿਨਣ ਦੇਣੇ, ਮੈਂ ਦੋ ਪਾਉਣ ਲੱਗਾ ਮੀਰੀ ਤੇ ਪੀਰੀ ਦੀਆਂ। ਜਿਹਨੇ ਮੇਰੀ ਖੁਸ਼ੀ ਲੈਣੀ ਹੈ ਨਾ, ਉਹ ਮੈਨੂੰ ਸ਼ਾਸਤਰ ਭੇਟ ਕਰੇ। ਤੇ ਇੱਥੇ ਮੈਂ ਬੜੇ ਮਾਣ ਨਾਲ ਗੱਲ ਕਹਿਣਾ ਹੁੰਦਾ ਕਿ ਸਾਰਿਆਂ ਤੋਂ ਪਹਿਲੀ ਤੋਪ ਮੇਰੇ ਪਿੰਡ ਦੇ ਲਾਗੇ ਖੇਮ ਕਰਨੇ ਦੋ ਮੀਲ ਤੇ, ਉੱਥੋਂ ਦੇ ਭਾਈ ਮੋਹਰੀ ਨੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੂੰ ਤੋਪ ਭੇਟ ਕੀਤੀ। ਉਹ ਤੋਪ ਅੱਜ ਵੀ ਸਾਡੇ ਕੋਲ ਹੈ, ਲੋਹਗੜ੍ਹ ਪਈ ਹੋਈ ਹੈ। ਇਹ ਸੀ ਟੱਕਰ। ਇਸ ਗੱਲ ਤੋਂ ਸਾਡੀ ਵਿਰੋਧਤਾ ਵਧੀ। ਸਮੇਂ ਦੇ ਨਾਲ ਆਪਾਂ ਪੜ੍ਹਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੇ ਪੁੱਤਰ ਸ਼ਹੀਦ ਕੀਤੇ ਗਏ, ਮਾਤਾ ਜੀ ਸ਼ਹੀਦ ਕੀਤੇ ਗਏ, ਪਿਤਾ ਜੀ ਸ਼ਹੀਦ ਕੀਤੇ ਗਏ, ਮਾਮੇ ਦੇ ਪੁੱਤਰ ਸ਼ਹੀਦ ਹੋ ਗਏ। ਔਰ ਉਸ ਗੁਰਦੇਵ ਨੇ ਅਕਾਲ ਪੁਰਖ ਦੇ ਅੱਗੇ ਅਰਦਾਸ ਕੀਤੀ, ਪਾਤਸ਼ਾਹ ਇਹ ਮੇਰਾ ਪੰਥ ਵਸਦਾ ਰਹੇ, ਪਰ ਪੰਥ ਸਰਕਾਰ ਨੂੰ ਚੰਗਾ ਨਹੀਂ, ਬਾਬਰ ਨੂੰ ਚੰਗਾ ਨਹੀਂ ਲੱਗਦਾ। ਔਰ ਗੁਰਮੁਖੋ, ਇਸ ਪੰਥ ਨੂੰ ਮਿਟਣ ਲਈ ਮੈਂ ਆਮ ਰੋਜ਼ ਬੋਲਦਾ, ਇਹ ਪੰਥ ਕਿਸੇ ਵਿਅਕਤੀ ਦਾ ਬਣਾਇਆ ਨਹੀਂ। ਦੁਨੀਆ ਦੀਆਂ ਕਿੰਨੀਆਂ ਤਾਕਤਾਂ ਆ ਜਾਣ, ਇਹ ਗੁਰੂ ਕੇ ਪੰਥ ਨੂੰ ਖਤਮ ਨਹੀਂ ਕਰ ਸਕਦੀਆਂ। ਗੁਰਮੁਖੋ, ਪੰਜ ਫਰਵਰੀ ਸਤਾਰਾਂ ਸੌ ਬਾਹਠ ਵਿੱਚ ਮਲੇਰਕੋਟਲੇ ਦੇ ਲਾਗੇ ਕੋਭਰੀੜੇ ਦੇ ਮੈਦਾਨ ਵਿੱਚ ਸਾਡੀ ਅੱਧੀ ਕੌਮ ਇਹਨਾਂ ਨੇ ਖਤਮ ਕੀਤੀ। ਇਤਿਹਾਸ ਦੇ ਪੰਨੇ ਪੜ੍ਹੋ, ਪੰਜਾਹ ਹਜ਼ਾਰ ਸਿੰਘ ਸਿੱਖ ਮਾਈ ਭਾਈ ਤੇ ਵੱਡੇ ਛੋਟੇ ਕਤਲ ਕੀਤੇ ਗਏ। ਉਸ ਮੌਕੇ ਆਪਣੀ ਗਿਣਤੀ ਅਕੋਰਡਿੰਗ ਟੂ ਅੰਦਾਜ਼ੇ ਮੁਤਾਬਕ ਕੇਵਲ ਇੱਕ ਲੱਖ ਸੀ। ਔਰ ਪੰਜ ਫਰਵਰੀ ਸਤਾਰਾਂ ਸੌ ਬਾਹਠ ਵਿੱਚ ਸਾਡੀ ਅੱਧੀ ਕੌਮ ਦਾ ਨੁਕਸਾਨ ਕੀਤਾ ਗਿਆ, ਪਰ ਗੁਰੂ ਕੇ ਸਿੱਖ ਘਬਰਾਏ ਨਹੀਂ। ਦੂਜਾ ਘੱਲੂਘਾਰਾ ਹੋਇਆ ਤੁਹਾਡੇ ਇਲਾਕੇ ਵਿੱਚ, ਲਖਪਤ ਤੇ ਜਸਪਤ ਰਾਏ ਦੋ ਭਰਾ ਸਨ। ਗੁਰੂ ਕੇ ਸਿੱਖ ਤੇ ਅੰਦਰ ਇੱਕ ਭਾਵਨਾ ਵੀ ਗੁਰੂ ਦੁਆਰੇ ਹੋਏ ਸੋਝੀ ਪੈਸੀ। ਗੁਰਮੁਖਾ ਗੁਰੂ ਦੇ ਦੁਆਰੇ ਤੇ ਜਾ, ਤੈਨੂੰ ਕੋਈ ਸੋਝੀ ਮਿਲੇ। ਬਾਣੀ ਪੜ੍ਹਨੀ, ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਏਮਨਾਬਾਦ ਗੁਰੂ ਦਾ ਦਰ ਹੈ। ਤੇ ਸਾਡੇ ਸਮਾਜ ਵਿੱਚ ਇੱਕ ਲਫ਼ਜ਼ ਬੜਾ ਪ੍ਰਚਲਿਤ ਹੈ, ਮੈਨੂੰ ਅੱਜ ਤੱਕ ਉਹਦਾ ਅਰਥ ਨਹੀਂ ਸਮਝ ਲੱਗੀ। ਸੋਮਵਾਰੀ ਮੱਸਿਆ ਨੂੰ ਲੋਕੀ ਬਹੁਤ ਭਾਵਨਾ ਨਾਲ ਮਨਾਉਂਦੇ ਨੇ। ਸੋਮਵਾਰੀ ਮੱਸਿਆ, ਸੋਮਵਾਰੀ ਮੱਸਿਆ ਸੀ, ਸਾਡੇ ਵਡੇਰੇ ਉੱਥੇ ਏਮਨਾਬਾਦ ਗਏ ਤੇ ਲਖਪਤ ਰਾਏ, ਇੱਥੇ ਇੱਕ ਹੋਰ ਪੁਆਇੰਟ ਆ ਗਿਆ। ਇੱਕ ਲੱਕੜਹਾਰਾ ਲੱਕੜ ਕੱਟਣ ਲੱਗਾ ਤੇ ਦਰਖਤ ਰੋਕ ਕੇ ਉਸ ਲੱਕੜਹਾਰੇ ਦੇ ਕੁਹਾੜੇ ਵੱਲ ਵੇਖ ਕੇ ਕਹਿਣ ਲੱਗਾ, ਲੱਕੜਹਾਰਿਆ ਮੈਨੂੰ ਤੇਰਾ ਕੋਈ ਡਰ ਨਹੀਂ ਸੀ, ਪਰ ਬੇੜਾ ਗਰਕਿਆ ਦਸਤੇ ਦਾ, ਜੇ ਇਹ ਕੁਹਾੜੇ 'ਚ ਨਾ ਹੁੰਦਾ ਤੂੰ ਮੈਨੂੰ ਵੱਢ ਨਹੀਂ ਸੀ ਸਕਦਾ। ਇੱਥੇ ਮੇਰੇ ਕਹਿਣ ਤੋਂ ਭਾਵ ਦੁਨੀਆ ਦੀ ਕੋਈ ਕੌਮ ਸਾਨੂੰ ਮਾਰ ਨਹੀਂ ਸਕਦੀ, ਪਰ ਜਿਹੜੇ ਸਾਡੇ ਚੋਂ ਦਸਤੇ ਬਣ ਗਏ ਨੇ ਸਾਨੂੰ ਉਹਨਾਂ ਦੇ ਉੱਪਰ ਗਿਲਾ ਹੈ। ਦਸਤੇ ਲਖਪਤ ਰਾਏ ਤੇ ਜਸਪਤ ਰਾਏ ਹਿੰਦੂ ਨੇ। ਉਹਨੇ ਇੱਥੋਂ ਤੱਕ ਕਹਿਤਾ, ਜਿਵੇਂ ਤੁਹਾਡੇ ਇਲਾਕੇ ਦਾ ਗੋਬਿੰਦ ਰਾਮ ਹੋਇਆ ਨਾ, ਤੇ ਇਹਨੇ ਬਕਵਾਸ ਕੀਤੀ ਸੀ ਵੀ ਗੁਰੂ ਗੋਬਿੰਦ ਸਿੰਘ ਨੇ ਪੰਥ ਬਣਾਇਆ ਤੇ ਮੈਂ ਮਾਰਾਂਗਾ, ਤੇ ਜਦੋਂ ਉਹਦੇ ਪਟਾਕੇ ਪਏ ਪਤਾ ਹੀ ਨਹੀਂ ਚੱਲਿਆ, ਲੱਭਾ ਨਹੀਂ ਮੁੜ ਕੇ ਉਹ। ਇਸੇ ਤਰ੍ਹਾਂ ਉਹ ਕਹਿੰਦਾ ਵੀ ਇੱਕ ਗੁਰੂ ਨਾਨਕ ਖੱਤਰੀ ਨੇ ਇਹ ਪੰਥ ਬਣਾਇਆ ਤੇ ਮੈਂ ਖਤਮ ਖਤਮ ਕਰਾਂਗਾ। ਲਖਪਤ ਰਾਏ ਨੇ ਗੱਲ ਇੱਥੋਂ ਤੱਕ ਕਹਿ ਦਿੱਤੀ। ਉਹਨੇ ਆਪਣੇ ਭਰਾ ਨੂੰ ਉੱਥੇ ਭੇਜਿਆ ਵੀ ਜਿੰਨੇ ਹੋਣ ਮਾਰ ਦੀਂ। ਇੱਕ ਭਾਈ ਨਬਾਹੂ ਸਿੰਘ ਸੀ, ਉਹਨੇ ਨਾਲ ਦੇ ਸਾਥੀਆਂ ਨੂੰ ਆਖਿਆ ਵੀ ਇਹ ਸੇਵਾ ਮੈਨੂੰ ਦਿਓ, ਸੇਵਾ ਇਹਨੂੰ ਮੈਂ ਝਟਕਾਉਣਾ। ਸਾਡੇ ਵਡੇਰੇ ਕਿੰਨੇ ਦਲੇਰ ਸਨ ਤੇ ਆਪਾਂ ਕਿੱਥੋਂ ਤੱਕ ਹਾਂ।